ਹੈਲੋ, 1 2 3।
ਨਾ ਤਾਂ ਅੰਮੇ ਵਾਲਾ ਡੁੱਬਦਾ ਤੇ ਨਾ ਲੰਗੇ ਨਾਲ ਡੁੱਬਦਾ, ਕਿਉਂਕਿ ਪਾਣੀ ਉਹਨਾਂ ਦੇ ਸਾਰਾ ਸਾਰਾ ਜਾਂਦਾ। ਇਸ ਕਰਕੇ
ਹਾਂ। ਨਹੀਂ, ਤੁਸੀਂ ਹੁਣ ਚਾਹੁੰਦੇ ਕੀ ਹੋ?
ਅਸੀਂ ਤਾਂ ਇਹ ਚਾਹੁੰਦੇ ਜੀ, ਜਿਹੜਾ ਚਲੋ ਐਸਡੀਓ ਸਾਹਿਬ ਆਏ, ਇਹਨਾਂ ਦਾ ਧੰਨਵਾਦ, ਬਹੁਤ ਵਧੀਆ ਨੇ, ਐਵੇਂ ਆਖੀਏ ਗੱਲ ਸੁਣਦੇ ਨੇ, ਜਿਹੜਾ ਬੰਦਾ ਆ ਗਿਆ ਅਫਸਰ, ਬੜੀ ਵੱਡੀ ਗੱਲ ਹੈ। ਤੇ ਗੱਲ ਇਹ ਆ ਜੀ, ਮੇਨ ਆਹ ਰੋਡ ਬਣ ਰਿਹਾ ਹੈ ਤੇ ਇਸ ਰੋਡ ਦੇ ਉੱਤੇ ਸਾਡੀ ਤਾਂ ਇਹੀ ਸਰ ਮੰਗ ਹੈ ਵੀ ਇਹਦੇ ਉੱਪਰ ਨਾ ਇੱਕ ਵਾਰੀ ਕ੍ਰੈਸ਼ਰ ਪਾ ਕੇ ਵਧੀਆ ਕਰਕੇ ਬਣਾ ਦਿਓ। ਵੀ ਰਾਤ ਦਾ ਦੋ ਰਾਤਾਂ ਹੋਈਆਂ, ਅਸੀਂ ਇਲਾਕੇ ਵਾਲੇ ਇੱਥੋਂ ਕਾਰਾਂ ਗੱਡੀਆਂ ਜੋ ਫਸਦੀਆਂ ਜਾਂ ਟਰੈਕਟਰ ਫਸਦੇ ਕਢਾ ਜਾਂਦੇ ਆ, ਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਠੇਕੇਦਾਰ ਦੀ, ਉਹਨੂੰ ਕਹੋ ਵੀ ਜਾਂ ਤੇ ਇੱਕ ਮਸ਼ੀਨ ਖਿਲਾਰੇ ਜੀ, ਤੇ ਨਾਲ ਜਿਹੜੀ ਆ ਡਿਵਰਸ਼ਨ ਚੱਲ ਰਹੀ ਆ ਆਪਣੀ, ਇਹਦੇ ਨਾਲ ਰੇਲਿੰਗ ਕੀਤੀ ਜਾਵੇ। ਤੁਸੀਂ ਆਹ ਵੇਖ ਲਿਆ ਟੋਏ ਕਿੰਨੇ ਨੇ, ਤੇ ਮਿੱਟੀ ਪਾ ਕੇ ਥੋੜਾ ਚੌੜਾ ਕਰਕੇ ਤੇ ਸਹੀ ਢੰਗ ਨਾਲ ਬਣਾ ਦਿਓ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਸ਼ਮਸ਼ੇਰ ਸਿੰਘ ਜੀ।
ਹਾਂ, ਸ਼ਮਸ਼ੇਰ ਸਿੰਘ ਜੀ, ਤੁਸੀਂ ਕੀ ਕੰਮ ਕੀ ਕਰਦੇ ਹੋ?
ਡਰਾਈਵਰੀ ਕਰਦੇ ਸਰ।
ਕਿੱਥੋਂ ਲੈ ਕੇ ਆ ਰਹੇ ਹੋ ਗੱਡੀ? ਮਾਲ ਕਿੱਥੋਂ ਲੈ ਕੇ ਆ ਰਹੇ ਹੋ?
ਮਾਲ ਭਾਜੀ ਕੋਟ ਬੁੱਢੇ ਤੋਂ ਲੈ ਕੇ ਆ ਰਹੇ ਆ ਰੇਤਾ।
ਕਿੱਥੇ ਜਾਣਾ, ਕਿੱਥੇ ਹੈ?
ਜਾਣਾ ਅਸੀਂ ਅਬੋਹਰ ਜਾਣਾ ਸਰ।
ਤੇ ਇਸ ਵਕਤ ਤੁਸੀਂ ਕਿੱਥੇ ਫਸੇ ਹੋਏ ਹੋ ਔਰ ਪ੍ਰੋਬਲਮ ਕੀ ਹੈ?
ਸਰ, ਅਸੀਂ ਹਰਫਕਿਆਂ ਤੋਂ ਫਿਰੋਜ਼ਪੁਰ ਵਾਲੇ ਰੋਡ ਤੇ ਵਿਚਕਾਰ ਜਿਹੜਾ ਜਾਂਦਾ ਰੋਡ, ਉੱਤੇ ਫਸੇ ਹੋਏ ਆ। ਮਤਲਬ ਕਿ ਜਿਹੜਾ ਇਹ ਰੋਡ ਆ, ਇਹਨਾਂ ਨੇ ਪੁਲ ਤੇ ਢਾਹ ਛੱਡਿਆ ਆ, ਜਿਹੜਾ ਮਤਲਬ ਕਿ ਥੱਲੇ ਇਹਨਾਂ ਲੰਘਣ ਦਾ ਸਾਧਨ ਕੋਈ ਨਹੀਂ ਛੱਡਿਆ, ਵੀ ਇਹਦਾ ਰਸਤਾ ਨਹੀਂ ਬਣਾਇਆ ਕੋਈ ਚੰਗਾ ਮਤਲਬ ਕਿ। ਤੇ ਅਸੀਂ ਇੱਥੇ ਖੜੇ ਹੋਏ ਰਾਤ ਦੇ, ਮਤਲਬ ਕਿ ਭੁੱਖੇ ਤਿਹਾਏ ਅਸੀਂ, ਤੇ ਇੱਥੇ ਕੋਈ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਇੱਥੇ ਹੁਣ ਆਏ ਆ 10 ਵਜੇ ਸਵੇਰੇ ਸਰ, ਤੇ ਕਹਿੰਦੇ ਕਰਵਾ ਦਿੰਦੇ ਆ। ਜਿਹੜੇ ਰਾਤ ਦੇ ਭੁੱਖੇ ਤਿਹਾਏ ਇੱਥੇ ਬੈਠੇ ਆ ਡਰਾਈਵਰ ਭਰਾ ਸਾਡੇ, ਲਾਂਘੇ ਵਾਲੇ ਸਾਰੇ ਕੋਈ।
ਤੁਸੀਂ ਕੀ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ, ਐਸਐਸਪੀ, ਡੀਐਸਪੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਸਰ ਇਹੀ ਕਹਿੰਦੇ ਆ ਬਈ ਇਹਦਾ ਰਸਤੇ ਦਾ ਹੱਲ ਕਰੋ ਕੋਈ ਇਹਦਾ। ਕੋਈ ਰਸਤਾ ਐਡਾ ਡੂੰਘਾ ਬਣਾ ਛੱਡਿਆ ਆ, ਕੋਈ ਸਾਧਨ ਲੰਘਣ ਦਾ ਕੋਈ ਹੈ ਹੀ ਨਹੀਂਗਾ। ਤੇ ਇਹਨਾਂ ਸਰਾਂ ਨਾਲ ਗੱਲ ਕੀਤੀ ਆ, ਹੁਣ ਕਰਦੇ ਪਏ ਆ।
ਤੋੜਿਆ ਨਾ, ਉਦੋਂ ਦਾ ਰਾਹ ਬਣਿਆ ਨਹੀਂ, ਗੱਡੀਆਂ ਫਸਦੀਆਂ ਰਹੀਆਂ ਉੱਥੇ ਹੀ। ਸਾਰੇ ਇੱਥੇ ਖੜੇ ਰਹੇ, ਸਾਰੇ ਡਰਾਈਵਰ ਉਦਣ ਪਰਸੋਂ ਚੌਥ ਵੀ ਆ, ਰਾਤ ਦੇ ਫੇਰ 9 ਵਜੇ ਦੇ ਇੱਥੇ ਹੀ ਖੜੇ ਆ ਜੀ।
ਮਤਲਬ ਕਿ ਇਹਨਾਂ ਨੇ ਜਿਹੜਾ ਪਹਿਲਾਂ ਪੱਕਾ ਪੁਲ ਬਣਿਆ ਸੀ, ਉਹਨੂੰ ਪਹਿਲਾਂ ਤੋੜ ਦਿੱਤਾ ਹੈ।
ਹਾਂਜੀ, ਪਹਿਲਾਂ ਤੋੜਤਾ, ਰਾਹ ਬਾਅਦ ਚ ਚਾਲੂ ਕੀਤਾ ਜੀ।
ਔਰ ਇਹ ਰਸਤਾ ਚੱਲ ਨਹੀਂ ਰਿਹਾ।
ਹਾਂਜੀ, ਇਹ ਰਸਤਾ ਚੱਲਣ ਨਹੀਂ ਡਿਆ, ਇੱਥੇ ਗੱਡੀਆਂ ਫਸੀ ਜਾਂਦੀਆਂ, ਘੋੜੇ ਫਸੀ ਜਾਂਦੇ।
ਤੁਸੀਂ ਸੋਚ ਰਹੇ ਸੀ, ਕਹਿੰਦੇ ਤੇ ਇਹਨਾਂ ਨੇ ਸਹੀ ਤਰੀਕੇ ਨਾਲ ਮਟੀਰੀਅਲ ਨਹੀਂ ਪਾਇਆ।
ਨਹੀਂ ਸਰ ਪਾਇਆ ਇਹਨਾਂ, ਕੱਲੀ ਮਿੱਟੀ ਪਾਈ, ਮਟੀਰੀਅਲ ਹੋਰ ਪਾਇਆ ਨਹੀਂ ਕੋਈ।
ਅਗਰ ਕੋਈ ਗੱਡੀ ਜਿਹੜੀ ਹੈ ਉਹਦਾ ਨੁਕਸਾਨ ਹੁੰਦਾ ਹੈ, ਕਿਸੇ ਜਾਨ ਦਾ ਨੁਕਸਾਨ ਹੁੰਦਾ ਹੈ, ਹਾਂਜੀ, ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਇਹ ਸਰ, ਇਹ ਤੇ ਆਹ ਵੇਖ ਲਓ, 10 ਵਜੇ ਆਏ ਜੇ, 11 ਵਜੇ। ਕੋਈ ਪਹਿਲਾਂ ਹੀ ਫੋਨ ਲਾਉਂਦੇ ਰਹੇ, ਬੰਦ ਆਉਂਦਾ ਰਿਹਾ ਇਹਨਾਂ ਦਾ ਫੋਨ ਜੀ।
ਧੰਨਵਾਦ।